ਦੇ, ਛੇਵੇਂ ਪਾਤਸ਼ਾਹ ਦੇ, ਸੱਤਵੇਂ ਪਾਤਸ਼ਾਹ ਦੇ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, 10ਵੇਂ ਪਾਤਸ਼ਾਹ, ਇਹਨਾਂ ਇਲਾਕਿਆਂ ਦੇ ਵਿੱਚ ਦੀ ਸੱਚੇ ਪਾਤਸ਼ਾਹ ਗੁਜ਼ਰਦੇ ਰਹੇ ਹਨ। ਵੱਡੇ ਭਾਗ ਹਨ ਜੋ ਉਸ ਜਗ੍ਹਾ ਤੇ ਜੰਮੇ ਪਲੇ ਆ। ਸਾਡਾ ਜਨਮ ਉਸ ਧਰਤੀ ਦਾ, ਉਸ ਭੋਏ ਦੇ ਹਾਂ ਜਿਸ ਭੋਏ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ, ਗੁਰੂ ਹਰਰਾਏ ਸਾਹਿਬ ਜੀਵਨ ਕਾਲ ਦੇ ਵਿੱਚ ਗੁਜ਼ਰਦੇ ਰਹੇ। ਤੇ ਕਿਉਂ ਆਪਾਂ ਗੁਰੂ ਦਾ ਦਰ ਛੱਡ ਕੇ ਹੋਰ ਥਾਂ ਜਾਈਏ? ਕਿਉਂ ਹੋਰ ਥਾਂ ਤੋਂ ਸੁੱਖ ਭਾਲਦੇ ਹਾਂ? ਤਾਂ ਕਰਕੇ ਗੁਰਮੁਖੋ, ਆਪਣੇ ਆਪ ਨੂੰ ਇੱਥੇ ਟਿਕਾਉਣਾ ਹੈ, ਆਪਣੇ ਗੁਰੂ ਤੇ ਮਾਣ ਕਰਨਾ ਹੈ। ਅੱਜ ਗਲਤੀ ਕੋਈ ਭੁੱਲ ਗਲਤੀ ਕਰ ਬੈਠੇ ਆ ਨਾ, ਕਿਤੇ ਬੇਮੁਖ ਹੋ ਬੈਠੇ ਆ, ਪਹਿਲੀ ਗੱਲ ਤੇ ਦਿਮਾਗ ਦੇ ਵਿੱਚੋਂ ਕੱਢ ਦਿਓ ਭਈ ਕਿਤੇ ਢੋਈ ਮਿਲ ਜਾਏਗੀ। ਹਾਂ, ਜੇ ਬੇਮੁਖ ਹੋਇਆ ਤੂੰ ਗੁਰੂ ਕੋਲ ਆ ਕੇ ਹੱਥ ਜੋੜ ਕੇ ਕਹਿ ਦੇ ਵੀ ਮਹਾਰਾਜ ਬਖਸ਼ ਦਿਓ, ਮਹਾਰਾਜ ਨਾਲ ਦੀ ਨਾਲ ਬਖਸ਼ ਦਿੰਦੇ ਨੇ, ਢੋਈ ਦੇ ਦਿੰਦੇ ਨੇ। ਉਹ ਬਖਸ਼ਿੰਦ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਮੈਂ ਕਈ ਵਾਰ ਸੌਖੀ ਜਿਹੀ ਸਿੱਧੀ ਜਿਹੀ ਗੱਲ ਆਪ ਸੰਗਤ ਵਿੱਚ ਸਾਂਝੀ ਕਰੀਦੀ ਹੈ। ਇੱਥੇ ਆ ਕੇ ਗੁਰੂ ਸਾਹਿਬ ਅੱਗੇ ਨਾ ਹੱਥ ਜੋੜ ਕੇ ਜਦੋਂ ਨਮਸਕਾਰ ਕਰਦੇ ਆ, ਗੋਲਕ ਦੇ ਅੱਗੇ ਖੜ ਕੇ, ਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਹੱਥ ਜੋੜਦੇ ਆ ਤੇ ਹੱਥ ਜੋੜ ਕੇ ਕਹਿੰਦੇ, ਸੱਚੇ ਪਾਤਸ਼ਾਹ ਮੇਰੇ ਕੋਲੋਂ ਅੱਜ ਭੁੱਲ ਹੋਈ ਆ, ਗਲਤੀ ਹੋਈ ਆ, ਮੇਰੇ ਕੋਲੋਂ ਪਾਪ ਹੋਇਆ, ਮਹਾਰਾਜ ਬਖਸ਼ ਦਿਓ। ਤੇ ਸੱਚ ਜਾਣਿਓ ਜੇ, ਜਦੋਂ ਤੁਸੀਂ ਏਦਾਂ ਆ ਕੇ ਕਹਿੰਦੇ ਹੋ, ਜਦੋਂ ਅਸੀਂ ਏਦਾਂ ਆ ਕੇ ਗੁਰੂ ਸਾਹਿਬ ਅੱਗੇ ਕਹਿੰਦੇ ਮਹਾਰਾਜ ਬਖਸ਼ ਦਿਓ, ਮਹਾਰਾਜ ਨਾਲ ਦੀ ਨਾਲ ਜਿਵੇਂ ਹੀ ਸਿੱਖ ਕਹਿੰਦਾ ਮਹਾਰਾਜ ਬਖਸ਼ ਦਿਓ, ਸੱਚੇ ਪਾਤਸ਼ਾਹ ਏਡੇ ਦਿਆਲੂ ਹਨ, ਨਾਲ ਦੀ ਨਾਲ ਬਖਸ਼ ਦਿੰਦੇ ਨੇ, ਬਖਸ਼ਿਆ ਜਾਂਦਾ ਹੈ। ਪਰ ਵੇਖੋ, ਜਦੋਂ ਬਖਸ਼ਿਆ ਜਾਂਦਾ ਨਾ, ਜਦੋਂ ਬਖਸ਼ ਹੋ ਜਾਂਦਾ ਉਦੋਂ ਸਿੱਖ ਨੂੰ ਨਾਲ ਇਹ ਵੀ ਪਾਠ ਪੜ੍ਹਾਉਂਦੇ ਨੇ, ਇਹ ਵੀ ਕਹਿੰਦੇ ਨੇ ਸਿੱਖਾ ਧਿਆਨ ਰੱਖੀ, ਅਗਲੀ ਵਾਰ ਇਹ ਭੁੱਲ ਇਹ ਗਲਤੀ ਹੁਣ ਦੁਬਾਰਾ ਨਾ ਆਪਣੀ ਜ਼ਿੰਦਗੀ 'ਚ ਕਰੀ। ਹੁਣ ਤੂੰ ਭੁੱਲ ਕੇ ਬਾਹਰੋਂ ਆ ਗਿਆ, ਹੁਣ ਇਹ ਗਲਤੀ ਨਾ ਦੁਬਾਰਾ ਕਰੀ। ਤੇ ਗੁਰਮੁਖੋ, ਅਸੀਂ ਉਹ ਗੱਲ ਤੇ ਸੁਣਦੇ ਹੀ ਨਹੀਂ ਕਦੀ। ਪਹਿਲੇ ਦਿਨ ਜੇ ਗਲਤੀ ਦੀ ਭੁੱਲ ਮੰਨੀ ਸੀ, ਅੱਜ ਤੋਂ 10 ਸਾਲ, 15 ਸਾਲ, 20 ਸਾਲ ਪਹਿਲਾਂ, ਮਹਾਰਾਜ ਮੈਂ ਆਹ ਧੋਖਾ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਮਹਾਰਾਜ ਬਖਸ਼ ਦਿਓ। ਕੋਈ ਦਰਬਾਰ ਸਾਹਿਬ ਜਾ ਰਿਹਾ, ਕੋਈ ਤਖਤ ਸਾਹਿਬ ਜਾ ਰਿਹਾ, ਮਹਾਰਾਜ ਬਖਸ਼ ਦਿਓ। ਤੇ ਅੱਜ ਵੀ ਤੁਸੀਂ ਦੇਖੋ ਨਾ ਆਪਣੇ ਆਪਣੇ ਵਰਕੇ ਫੋਲ ਕੇ ਦਿਲ ਦੇ, ਅੱਜ ਵੀ ਉਹੀ ਗਲਤੀ ਕਰੀ ਜਾਂਦੇ ਆ, ਉਹ ਗਲਤੀ ਛੱਡੀ ਥੋੜਾ ਆਪਾਂ। 20 ਸਾਲ ਹੋ ਗਏ ਤੇ ਅੱਜ ਵੀ ਉਹੀ ਗਲਤੀ ਕਰੀ ਜਾਂਦੇ ਆ। ਕਿਸੇ ਨੂੰ 15 ਸਾਲ ਹੋ ਗਏ ਕੋਈ ਗਲਤੀ ਮੰਨਦੇ ਆ ਵੀ ਮਹਾਰਾਜ ਮੇਰੇ ਤੋਂ ਝੂਠ ਬੋਲਿਆ ਗਿਆ, ਬਖਸ਼ ਦਿਓ। ਗੁਰਦੁਆਰੇ ਆ ਕੇ ਕਹਿੰਦਾ ਬਖਸ਼ ਦਿਓ, ਫੇਰ ਬੋਲੀ ਜਾਂਦਾ, ਫੇਰ ਉਹੀ ਗਲਤੀ ਕਰੀ ਤੁਰੀ ਜਾਂਦਾ।
ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਭੁੱਲਾਂ, ਜਿਹੜੀਆਂ ਗਲਤੀਆਂ 20 ਸਾਲ ਪਹਿਲਾਂ, 25 ਸਾਲ ਪਹਿਲਾਂ, 15 ਸਾਲ, ਕਿਸੇ ਨੂੰ 10 ਸਾਲ, ਕਿਸੇ ਨੂੰ 5 ਸਾਲ ਹੋ ਗਏ ਗੁਰਦੁਆਰੇ ਆਉਂਦਿਆਂ, ਜਿਹੜੀਆਂ ਭੁੱਲਾਂ ਦੀ ਗਲਤੀ ਮੰਨਦਾ ਰਿਹਾ, ਉਹੀ ਭੁੱਲਾਂ ਦੁਬਾਰਾ ਦੁਬਾਰਾ ਫੇਰ ਕਰੀ ਜਾਂਦਾ ਹੈ। ਅਸੀਂ ਉਹਨਾਂ ਬਚਨਾਂ ਨੂੰ ਹਿਰਦੇ ਨਹੀਂ ਵਸਾਉਂਦੇ ਵੀ ਇਹ ਦੁਬਾਰਾ ਨਹੀਂ ਕਰਨੀਆਂ। ਉਹਦੇ ਲਈ ਮਿਹਨਤ ਨਹੀਂ ਕਰਦੇ, ਉਹਦੇ ਲਈ ਪ੍ਰੈਕਟਿਸ ਨਹੀਂ ਕਰਦੇ, ਉਹਦੇ ਲਈ ਅਭਿਆਸ ਨਹੀਂ ਕਰਦੇ। ਕੁਛ ਨਾ ਕੁਛ ਰੁਝਾਨ ਬਣਾਈਏ ਗੁਰਬਾਣੀ ਪੜ੍ਹਨ ਦਾ, ਇਤਿਹਾਸ ਸੁਣਨ ਦਾ, ਜਿਹਦੇ ਕਰਕੇ ਭੁੱਲ ਨਾ ਹੋਵੇ। ਉਹ ਬੀਜ ਜਿਹੜਾ ਪਾਇਆ ਹੋਇਆ, ਕਈਆਂ ਨੂੰ ਪੁੱਛੀਦਾ ਵੀ ਕਾਹਦੇ, ਕਹਿੰਦੇ ਪੀਣ ਨੂੰ ਜੀ ਕਰੀ ਜਾਂਦਾ ਜੀ, ਹਟ ਹੀ ਨਹੀਂ ਹੁੰਦਾ। ਬੋਤਲ ਦੇਖ ਕੇ ਮਨ ਫਿਰ ਕਾਹਲਾ ਪੈ ਜਾਂਦਾ, ਰਹਿ ਹੀ ਨਹੀਂ ਹੁੰਦਾ। ਜਦੋਂ ਠੇਕਾ ਦਿਸਦਾ ਇੱਕਦਮ ਅੰਦਰ ਫੜ ਲੈ ਬੋਤਲ ਫਟਾਫਟ। ਤੇ ਗੁਰਮੁਖੋ, ਜਿਸ ਫਸਲ ਨੂੰ, ਜਿਸ ਬੀਜ ਨੂੰ ਪਾਣੀ ਪਾਈ ਜਾਂਦੇ ਹੋ, ਉਹਨੇ ਹਰਾ ਹੋਣਾ ਹੀ ਹੋਣਾ। ਜਿਹੜੀ ਸੰਗਤ ਕਰੀ ਜਾਂਦੇ ਹੋ, ਜਿਸ ਸੰਗਤ ਵਿੱਚ ਜਾਈ ਜਾਂਦੇ ਹੋ, ਉਹਨੇ ਆਪਣੇ ਵੱਲ ਨੂੰ ਖਿੱਚਣਾ ਹੀ ਖਿੱਚਣਾ। ਮਾੜੀ ਸੰਗਤ ਘਟਾ ਦਿਓ, ਚੰਗੀ ਵਧਾ ਦਿਓ। ਜਿਸ ਫਸਲ ਨੂੰ ਨਹੀਂ ਵਧਾਉਣਾ ਚਾਹੁੰਦੇ, ਉਹਨੂੰ ਪਾਣੀ ਪਾਣਾ ਛੱਡ ਦਿਓ, ਉਹਨੇ ਸੁੱਕ ਜਾਣਾ। ਜਿਸ ਬੂਟੇ ਨੂੰ, ਜਿਸ ਵੇਲ ਨੂੰ ਤੁਸੀਂ ਵਧਾਉਣਾ ਹੀ ਨਹੀਂ ਚਾਹੁੰਦੇ, ਉਹਨੂੰ ਪਾਣੀ ਪਾਉਣਾ ਬੰਦ ਕਰ ਦਿਓ, ਉਹਨੇ ਸੁੱਕ ਜਾਣਾ। ਤੇ ਜਿਹੜੀ ਵੇਲ ਨੂੰ ਪਾਣੀ ਪਾਈ ਜਾਓਗੇ, ਉਹਨੇ ਹਰੀ ਹੋਣ ਲੱਗ ਜਾਣਾ। ਚੰਗੀ ਸੰਗਤ ਵਾਲੀ ਵੇਲ ਹੈ ਜਿਹੜੀ, ਇਹ ਬੂਟਾ ਜਿਹੜਾ, ਇਹ ਇੱਧਰ ਪਾਣੀ ਪਾਉਣਾ ਸ਼ੁਰੂ ਕਰ ਦਿਓ, ਇੱਧਰ ਘਟਾ ਜਾ ਸਕਦੇ ਨਾ, ਇੱਧਰ ਪਾਣੀ ਪਾਇਆ ਜਾ ਸਕਦਾ। 25 ਮਿੰਟਾਂ 'ਚ ਜਪਜੀ ਸਾਹਿਬ ਦਾ ਇੱਕ ਪਾਠ ਹੋ ਜਾਂਦਾ। 2 ਘੰਟੇ ਚੁਗਲੀ ਨਿੰਦਿਆ ਤੇ ਲੰਘਾਤੇ, ਟੀਵੀ ਦੇਖਦਿਆਂ ਲੰਘਾਤੇ, ਉਹ ਫਿਲਮ ਦੇਖਦਿਆਂ ਲੰਘਾਤੇ, 2 ਘੰਟੇ 'ਚ ਸੁਖਮਨੀ ਸਾਹਿਬ ਤਸੱਲੀ ਨਾਲ ਪੜ੍ਹਿਆ ਜਾ ਸਕਦਾ ਕਿ ਨਹੀਂ ਪੜ੍ਹਿਆ ਜਾ ਸਕਦਾ? ਆਹ ਸੰਗਤ ਵਧਾ ਦਿਓ, ਵੇਖੋ ਫਿਰ ਫਲ ਮਿਲਦਾ। ਪਰ ਆਪਾਂ ਗੁਰਬਾਣੀ ਵਾਲੇ ਪਾਸੇ ਰੁਝਾਨ ਨਹੀਂ, ਇੱਧਰਲੇ ਪਾਸੇ ਮਿਹਨਤ ਕਰਨੀ ਅਸੀਂ ਛੱਡੀ ਹੈ ਤੇ ਤਾਂ ਸਾਨੂੰ ਮਾੜੀ ਸੰਗਤ ਖਿੱਚੀ ਜਾਂਦੀ ਹੈ। ਇੱਧਰ ਵਧਾਓ ਵੀ ਰੁਝਾਨ। ਗੁਰਬਾਣੀ ਘਰਾਂ ਦੇ ਵਿੱਚ, ਸਿੱਖਾਂ ਦੇ ਤੇ ਘਰਾਂ 'ਚ ਸਾਹਿਤ, ਗੁਰਬਾਣੀ ਦੀਆਂ ਪੋਥੀਆਂ ਭਰੀਆਂ ਹੁੰਦੀਆਂ ਸਨ। ਅੱਜ ਕਿਸੇ ਸਿੱਖ ਨੂੰ ਪੁੱਛ ਲਓ ਜਾ ਕੇ, ਤੇਰੇ ਘਰ ਸਾਹਿਤ ਹੈ, ਗੁਰਬਾਣੀ ਦੀ ਪੋਥੀ ਹੈ, ਗੁਟਕਾ ਸਾਹਿਬ ਹੈ? ਜੇ ਕੋਈ ਬਜ਼ੁਰਗ ਬੈਠਾ ਹੈ 70-80 ਸਾਲਾਂ ਦਾ, ਉਹਦੇ ਕਰਕੇ ਹੀ ਰੱਖੀਆਂ। ਸਾਡੇ ਵਰਗੇ ਨੌਜਵਾਨਾਂ ਨੇ ਤੇ ਕੱਢਤੀਆਂ ਪੋਥੀਆਂ ਘਰਾਂ ਚੋਂ, ਕਹਿੰਦੇ ਫੋਨ ਤੋਂ ਹੀ ਕਰ ਲਾਂਗੇ ਪਾਠ, ਜੇ ਪਾਠ ਕਰਨਾ ਹੋਇਆ ਫੋਨ ਤੋਂ ਹੀ ਕਰ ਲਾਂਗੇ, ਕੋਈ ਗੱਲ ਸੁਣਨੀ ਹੋਈ ਸੁਣ ਲਾਂਗੇ ਫੋਨ ਤੋਂ ਹੀ। ਸਾਹਿਤ ਨਾਲੋਂ ਅਸੀਂ ਟੁੱਟ ਗਏ, ਆਪਣੇ ਲਿਟਰੇਚਰ ਨਾਲੋਂ ਅਸੀਂ ਟੁੱਟ ਗਏ। ਸਾਡੀਆਂ ਜੜ੍ਹਾਂ ਵਿੱਚ ਪਾਣੀ ਪਾਉਣਾ ਸੀ, ਸਾਨੂੰ ਸਿੰਜਣ ਦਾ ਕੰਮ ਕਰਨਾ ਸੀ ਨਾ, ਅਸੀਂ ਉਹ ਚੀਜ਼ਾਂ ਤੇ ਤਾਂ।